ਤੁਹਾਡਾ ਬਲੌਗਰਾਂ ਨਾਲ ਕੋਈ ਮੁਕਾਬਲਾ ਨਹੀਂ। ਤੁਸੀਂ ਹੈਗੇ ਹੋ ਮੁੱਖ ਮੰਤਰੀ, ਤੁਹਾਡਾ ਬਹੁਤ ਵੱਡਾ ਲੇਵਲ ਆ, ਬਲੌਗਰਾਂ ਦਾ ਅੱਡ ਲੇਵਲ ਆ। ਤੁਸੀਂ ਜਦੋਂ ਪਬਲਿਕ ਫਿਗਰ ਆ, ਤੁਹਾਨੂੰ ਲੋਕ ਬੋਲਣਗੇ। ਕੈਪਟਨ ਨੂੰ ਲੋਕ ਆਸਕ ਕਹਿੰਦੇ ਸੀ, ਸੁਖਬੀਰ ਬਾਦਲ ਨੂੰ ਮੰਦਬੁੱਧੀ ਕਹਿੰਦੇ ਸੀ। ਮਾਂ ਭੈਣ ਦੀਆਂ ਗਾਲਾਂ ਵਾਲੀਆਂ ਵੀ ਵਿੱਚ ਵੀਡੀਓ ਉਹਨਾਂ ਵਿਰੁੱਧ ਪੈ ਗਈਆਂ ਸੀ, ਪਰ ਉਹਨਾਂ ਨੇ ਕਿਸੇ ਤੇ ਸੋਸ਼ਲ ਮੀਡੀਆ ਵਾਲੇ ਤੇ ਐ ਪਰਚਾ ਦਰਜ ਹੀ ਨਹੀਂ ਕਰਿਆ ਸੀ ਯਾਰ। ਇੰਨਾ ਡਰ ਕੀ ਹੋ ਗਿਆ? ਸੰਯੁਕਤ ਮੋਰਚੇ ਦੀ ਹਮਾਇਤ ਮਿਲ ਗਈ। ਹੁਣ ਜਿਵੇਂ ਇਹ ਕਹਿਣਗੀਆਂ ਨੌਜਵਾਨ ਨਾਲ ਆ ਤੇ ਪੱਕਾ ਮੋਰਚਾ ਲੱਗ ਗਿਆ, ਲੰਗਰ ਵੀ ਆਉਣ ਲੱਗ ਗਿਆ ਪਿੰਡਾਂ ਚੋਂ। ਤੇ ਇੱਥੇ ਸਾਡੇ ਆਉਣ ਤੋਂ ਪਹਿਲਾਂ ਹੀ ਪਹਿਲਾਂ ਇੱਥੇ ਰੇਹੜੀਆਂ ਵੀ ਲੱਗ ਗਈਆਂ ਸੀ ਯਾਰ ਗੋਲ ਗੱਪੇ ਵਾਲੀਆਂ, ਹੁਣ ਵੀ ਲੱਗੀਆਂ ਪਈਆਂ ਨੇ, ਕਿਉਂਕਿ ਉਹਨਾਂ ਨੂੰ ਯਕੀਨ ਸੀ ਵੀ ਨੌਜਵਾਨੀ ਭਾਈ ਬਾਰਡਰ ਭੰਨ ਕੇ ਇਹਨਾਂ ਨੇ ਆਈ ਜਾਣਾ। ਕੁੱਲ ਆਗੂ ਚੱਕ ਲਿਆ, ਕੁੱਲ ਦੇ ਘਰ ਮੂਹਰੇ ਪੁਲਿਸ ਭੇਜਤੀ। ਐਡਾ ਭਾਨੇ ਨੇ ਕੀ ਜੁਰਮ ਕਰਤਾ ਯਾਰ? ਭਾਨਾ ਕੀ ਕੋਈ ਗੈਂਗਸਟਰ ਆ? ਕੀ ਆ ਭਾਨਾ ਯਾਰ? ਭਾਨਾ ਕੀ ਖਤਰਾ ਹੋ ਗਿਆ ਪੰਜਾਬ ਲਈ?
ਇੱਕ ਗੱਲ ਦੱਸਿਓ ਵੀ ਸਾਰੇ ਆਗੂ ਗ੍ਰਿਫਤਾਰ ਕਰ ਲਏ, ਲੱਖਾ, ਤੁਸੀਂ ਕਿਵੇਂ ਬਚ ਗਏ?
ਤੁਸੀਂ ਐਂ ਦੇਖੋ, ਜਿਹੜੇ ਸਰਕਾਰੀ ਦੱਲੇ ਆ ਉਹ ਉੱਠ ਖੜਨਗੇ, ਇਹ ਧਰਨੇ ਲਾਉਂਦੇ ਆ ਜੀ, ਇਹ ਵਿਹਲੇ ਆਏ ਆਏ ਆ ਜਾਂ ਉਹ। ਜਦੋਂ ਬਾਈ ਜੀ ਤੁਸੀਂ ਸਾਡੀ ਸੁਣਦੇ ਨਹੀਂ ਨਾ, ਤਾਂ ਐਮਐਲਏ ਚੰਡੀਗੜ੍ਹ ਬੈਠਿਆ, ਨਾ ਸਾਨੂੰ ਕੋਈ ਕੋਠੀ ਘੇਰ ਦਿੰਦੇ ਹੋ। ਬੂਟ ਸਾਰਾ ਗਾਰੇ ਨਾਲ ਲਿਬੜੇ, ਪੈਂਟ ਪੁੰਟ ਲਿਬੜੀ। ਮੈਂ ਕਿਹਾ ਤੈਨੂੰ ਕੀ ਹੋਗਾ? ਕਹਿੰਦਾ ਯਾਰ ਪੁਲਿਸ ਨੇ ਗਰਦ ਕੱਢਤੀ ਕੁੱਟ ਕੁੱਟ। ਕਹਿੰਦਾ 5-6 ਡਾਂਗਾ ਮਾਰੀਆਂ। ਕਹਿੰਦਾ ਮੈਂ ਕਣਕ ਬੀਜਦੀ। ਮੈਂ ਆਖਿਆ ਗੁੱਸਾ ਸੀ ਅੰਦਰੋਂ, ਕਹਿੰਦਾ ਪੈ ਗਈਆਂ ਪੈ ਗਈਆਂ ਡਾਂਗਾ, ਪਰ ਉੱਥੇ ਧਰਨੇ 'ਚ ਜਾਣੀ ਆ ਸੰਗਰੂਰ।
ਪੱਕਾ ਮੋਰਚਾ ਕਹਿੰਦੇ ਲਾ ਦਿੱਤਾ ਹੈ ਸੰਗਰੂਰ ਵਿਖੇ। ਜਗਦੀਪ Randhawa ਸਾਡੇ ਨਾਲ ਨੇ, Bhaana Sidhu ਤੇ lakha sidhana ਦੇ ਸਾਥੀ ਨੇ। ਜਗਦੀਪ Randhawa, ਕਿਵੇਂ ਦੇਖਦੇ ਹੋ ਜਿਹੜਾ ਸ਼ੁਰੂ ਤੋਂ ਲੈ ਕੇ ਸਵੇਰ ਤੋਂ ਫੜਾ ਫੜਾਈ, ਰੋਕਾਂ, ਨਾਕੇ, ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਈ ਜਿਹੜਾ ਅੱਜ ਲੋਕਤੰਤਰ ਦਾ ਘਾਣ ਹੋਇਆ ਨਾ, ਜਿੰਨੇ ਪਹਿਲਾਂ ਮੁੱਖ ਮੰਤਰੀ ਆਏ ਆ, ਹੋਇਆ ਨਹੀਂ ਕਿਤੇ। ਪਹਿਲੀ ਗੱਲ ਤਾਂ ਜਿਹੜਾ ਚੌਥਾ ਥੰਮ ਕਹਿੰਦੇ ਆਪਾਂ ਪੱਤਰਕਾਰੀ ਦਾ, ਪਹਿਲਾਂ ਤਾਂ ਇਹਨਾਂ ਨੂੰ ਰਗੜਿਆ ਇਹਨਾਂ ਨੇ, ਇਹਨਾਂ ਨੂੰ ਫੜੋ ਫੜਾਈ, ਇਹਨਾਂ ਦੇ ਮੰਨ ਲਓ ਵੀ ਇਹਨਾਂ ਨੂੰ ਝੂਠੇ ਪਰਚੇ ਤੱਕ ਗਏ ਅੱਜ, ਵੀ ਇਹਨਾਂ ਦੇ ਪਰਚਾ ਵੀ ਪਾ ਦਈਏ। ਇੱਥੇ ਇੱਕ ਪੱਤਰਕਾਰ ਦੱਸਦਾ ਸੀ, ਕਹਿੰਦਾ ਪਹਿਲਾਂ ਮੈਨੂੰ ਕੁੱਟਿਆ, ਫਿਰ ਗੱਡੀ ਸਿੱਟਿਆ, ਫਿਰ ਕਹਿੰਦੇ ਤੇਰੇ ਤੇ ਪਰਚਾ ਵੀ ਪਾਉਂਦੇ ਆ। ਉਹੀ ਬਣ ਗੱਲਬਾਤ ਤੋਂ ਹੀ ਕਮਾਲ ਕਰਤੀ ਯਾਰ। ਲੋਕਾਂ ਨੂੰ ਕਿੰਨਾ ਮੋਹ ਪਿਆਰ ਨਾਲ ਇਹ ਮੁੱਖ ਮੰਤਰੀ ਬਣਾਇਆ ਸੀ, ਪਰ ਮੁੱਖ ਮੰਤਰੀ ਸਾਹਿਬ ਜਿਹੜੀਆਂ ਗੱਲਾਂ ਤੇ ਆ ਗਏ ਨਾ, ਕਮਾਲ ਹੀ ਕਰਤੀ ਯਾਰ। 500 ਗੁਣਾ, 500 ਗੁਣਾ ਮਾੜੇ ਕਹਿੰਦੇ ਹੁੰਦੇ ਸੀ ਲੋਕ ਉਹਨਾਂ ਨੂੰ ਜਦੋਂ ਇਹਨਾਂ ਰਾਜ ਆਇਆ, ਹੁਣ 1000 ਗੁਣਾ ਉਹਨਾਂ ਨੂੰ ਚੰਗੇ ਕਹਿਣ ਲੱਗੇ ਪਿਛਲਿਆਂ ਨੂੰ। ਇਹਨਾਂ ਨੇ ਕਹਾਇਆ ਮੁੱਖ ਮੰਤਰੀ ਸਾਹਿਬ ਨੇ ਯਾਰ ਕੀ ਭਾਨਾ, ਕੀ ਸਟੇਟ ਲਈ ਐਡਾ ਖਤਰਾ ਹੋ ਗਿਆ, ਐਡਾ ਯਾਰ ਜੁਰਮ ਢਾਈ ਜਾਂਦੇ ਆ ਯਾਰ ਝੂਠਾ ਉਹਦੇ ਤੇ ਪਰਚਾ ਚੈਨੀ ਦਾ। ਫਿਰ ਇਹਨਾਂ ਨੇ ਪੰਜਾਬ ਦਾ ਕੋਈ ਕੋਨੇ ਨਹੀਂ ਛੱਡਿਆ ਜਿੱਥੇ ਪੁਲਿਸ ਨਹੀਂ ਭੇਜੀ। ਆਹ ਨੌਜਵਾਨਾਂ ਤੋਂ ਪੁੱਛ ਲਓ ਵੀ ਕਿਵੇਂ ਇਹ ਕਣਕਾਂ ਵਿੱਚ ਦੀ ਆਏ ਆ, ਕਿਵੇਂ ਇੱਥੇ ਤਾਂ ਹੁਣ ਨੈੱਟ ਵੀ ਬੰਦ ਕਰਿਆ ਪਿਆ ਇਹਨਾਂ ਦਾ ਯਾਰ, ਐਮਰਜੈਂਸੀ ਵਾਲੇ ਹਾਲਾਤ ਹੋਏ ਪਏ ਆ। ਕੀ ਯਾਰ ਲੋਕ ਪਛਤਾਉਂਦੇ ਆ ਵੀ ਇਹਨੂੰ ਕਿੱਧਰੋਂ ਬਣਾ ਲਿਆ ਯਾਰ।
ਇੰਨੀਆਂ ਰੋਕਾਂ ਤਾਂ ਮੈਨੂੰ ਲੱਗਦਾ ਜਦੋਂ ਦਿੱਲੀ ਵੇਲੇ ਗਏ ਸੀ ਉਦੋਂ ਨਹੀਂ ਲੱਗੀਆਂ ਹੋਣਗੀਆਂ ਜਿੰਨੀਆਂ ਰੋਕਾਂ ਅੱਜ ਲਾਤੀਆਂ।
ਨਹੀਂ ਲੱਗੀਆਂ ਵੀਰੇ ਯਾਰ, ਜਮੀ ਨਹੀਂ, ਇਹ ਗੱਲਾਂ ਹੋਈਆਂ ਨਹੀਂ। ਕੁੱਲ ਆਗੂ ਚੱਕ ਲਿਆ, ਕੁੱਲ ਦੇ ਘਰ ਮੂਹਰੇ ਪੁਲਿਸ ਭੇਜਤੀ। ਐਡਾ ਭਾਨੇ ਨੇ ਕੀ ਜੁਰਮ ਕਰਤਾ ਯਾਰ? ਭਾਨਾ ਕੀ ਕੋਈ ਗੈਂਗਸਟਰ ਆ? ਕੀ ਆ ਭਾਨਾ ਯਾਰ? ਭਾਨਾ ਕੀ ਖਤਰਾ ਹੋ ਗਿਆ ਪੰਜਾਬ ਲਈ ਯਾਰ? ਕਮਾਲ ਕਰੀ ਨਾ ਤੁਸੀਂ ਮਾਹੌਲ ਪੰਜਾਬ ਦਾ। ਇਹ ਪੰਜਾਬ ਸਰਕਾਰ ਆਪ ਖਰਾਬ ਕਰ ਰਹੀ ਆ, ਫਿਰ ਇਹ ਲਾਉਣਗੇ ਨੌਜਵਾਨਾਂ ਸਿਰ।
ਯਾਰ ਅੱਜ ਭਾਨੇ ਨੇ ਜੇ ਲੋਕਾਂ ਦੇ ਚਾਰ ਪੈਸੇ ਕਢਾਤੇ ਤੇ ਸੋਡਾ ਕੰਮ ਸਰਕਾਰ ਦਾ ਜੇ ਭਾਨਾ ਕਰ ਰਿਹਾ ਹੈਗਾ, ਫਿਰ ਅੱਖਾਂ 'ਚ ਕਿਉਂ ਰੜਕਦਾ ਯਾਰ?
ਇੱਕ ਗੱਲ ਦੱਸਿਓ ਵੀ ਸਾਰੇ ਆਗੂ ਗ੍ਰਿਫਤਾਰ ਕਰ ਲਏ, ਲੱਖਾ, ਤੁਸੀਂ ਕਿਵੇਂ ਬਚ ਗਏ?
ਅਸੀਂ ਤਾਂ ਬਾਈ ਹੁਣ ਜਦੋਂ ਸਾਡੇ ਨਾਲ ਤਾਂ ਰੋਜ਼ ਇਹਨਾਂ ਦੇ ਪੰਗੇ ਪੈਂਦੇ ਆ ਹਨਾ।
ਨਹੀਂ, ਜਥੇਬੰਦੀਆਂ ਨਹੀਂ ਪੈਂਦੇ ਆ।
ਹਾਂ, ਜਥੇਬੰਦੀ ਫਿਰ ਐਂ ਵੀ ਨਹੀਂ ਵੀ ਜਥੇਬੰਦੀਆਂ ਵਾਲੇ ਵੀ ਸਾਰੇ ਆਗੂ ਗ੍ਰਿਫਤਾਰ ਹੋ ਗਏ ਸੀ, ਜਿਵੇਂ ਲੌਂਗੋਵਾਲ ਯੂਨੀਅਨ ਦਾ ਆ ਗਿਆ ਸੀਗਾ, ਕਾਕਾ ਕੋਟੜਾ ਉਹ ਲੰਘ ਗਿਆ ਸੀਗਾ, ਸਰਜੀਤ ਫੂਲ ਲੰਘ ਗਿਆ ਸੀਗਾ। ਸਾਨੂੰ ਤਾਂ ਪਹਿਲਾਂ ਪਤਾ ਸੀਗਾ ਯਾਰ ਵੀ ਇਹ ਕੰਮ ਕਰਨਗੇ। ਕੱਲ ਇਹਨਾਂ ਨੇ ਪੂਰੀ ਢਿੱਲ ਰੱਖੀ, ਅੱਜ ਫਿਰ ਰਾਤੋਂ ਰਾਤ ਆਪ ਦਾ ਕਿਵੇਂ ਮਰਜ਼ੀ ਬਚਾ ਕੀਤਾ, ਆਗੂ ਪਹੁੰਚ ਗਏ, ਠੀਕ ਆ। ਪਰ ਯਾਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲੋਕਤੰਤਰ ਦਾ ਘਾਣ ਕੀਤਾ, ਇਹ ਕਹਿੰਦਾ ਸੀਗਾ ਵੀ ਬੀਜੇਪੀ ਸਾਨੂੰ ਦਬਾਉਂਦੀ ਆ। ਕੱਲ ਦੋਨੇ ਮੁੱਖ ਮੰਤਰੀਆਂ ਨੇ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੇ ਦਿੱਲੀ ਧਰਨਾ ਲਾਇਆ, ਤੇ ਫਿਰ ਇਹਦੀ ਖਾਲੀ ਪਈ ਕੋਠੀ 'ਚ ਸਾਨੂੰ ਇਹ ਵੜਨ ਜਾਣ ਨਹੀਂ ਦੇ ਰਹੇ। ਫਿਰ ਹੁਣ ਲੋਕਤੰਤਰ ਦਾ ਘਾਣ ਇਹ ਕਰ ਰਿਹਾ ਜਾਂ ਫਿਰ ਮੋਦੀ ਸਰਕਾਰ ਕਰ ਰਹੀ ਆ?
ਜਦੋਂ ਐਲਾਨ ਹੋਇਆ ਸੀ ਵੀ ਆ 3 ਤਰੀਕ ਨੂੰ ਜਾਣਾ, ਉਦੋਂ ਲੱਗਦਾ ਸੀ ਵੀ ਇੰਨੀਆਂ ਰੋਕਾਂ ਪੰਜਾਬ ਦੇ ਮੁੱਖ ਮੰਤਰੀ ਲਾਉਣਗੇ, ਜਿਹੜੇ ਕਹਿੰਦੇ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਆਮ ਘਰਾਂ ਦੇ ਵਿੱਚੋਂ ਉੱਠਿਆ, ਲੱਗਦਾ ਸੀ ਵੀ ਇੰਨਾ ਰੋਕਿਆ ਜਾਊਗਾ ਆਮ ਘਰਾਂ ਦੇ ਨੌਜਵਾਨਾਂ ਨੂੰ ਹੀ?
ਜਮੇ ਨਹੀਂ ਲੱਗਦਾ ਸੀਗਾ ਯਾਰ। ਕਹਿੰਦੇ ਸੀ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ, ਨੌਕਰੀਆਂ ਦੇਵਾਂਗੇ, ਨੌਜਵਾਨਾਂ ਨੂੰ ਰੈਲੀਆਂ ਤੇ ਜਾਣ ਦੀ ਲੋੜ ਨਹੀਂ, ਅਸੀਂ ਗਨਮੈਨ ਨਹੀਂ ਲੈਂਦੇ, ਅਸੀਂ ਉਹ ਨਹੀਂ ਕਹਿੰਦੇ। ਪਰ ਨਾ ਇੱਕ ਨਾ ਫਰੀ ਦੀ ਸਲਾਹ ਕਿਸੇ ਨੂੰ ਦੇਣੀ ਮਾੜੀ ਹੁੰਦੀ ਆ, ਪਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਇੱਕ ਸਲਾਹ ਦੇਣੀ ਚਾਹੁੰਦਾ ਗਾ ਵੀ ਤੁਸੀਂ ਪਬਲਿਕ ਫਿਗਰ ਹੋ, ਤੁਸੀਂ ਤੁਹਾਡਾ ਬਲੌਗਰਾਂ ਨਾਲ ਕੋਈ ਮੁਕਾਬਲਾ ਨਹੀਂਗਾ। ਤੁਸੀਂ ਹੈਗੇ ਮੁੱਖ ਮੰਤਰੀ, ਤੁਹਾਡਾ ਬਹੁਤ ਵੱਡਾ ਲੇਵਲ ਆ, ਬਲੌਗਰਾਂ ਦਾ ਅੱਡ ਲੇਵਲ ਆ। ਤੁਸੀਂ ਜਦੋਂ ਪਬਲਿਕ ਫਿਗਰ ਆ, ਤੁਹਾਨੂੰ ਲੋਕ ਬੋਲਣਗੇ, ਸੱਤਾਧਰ ਨੂੰ ਸਵਾਲ ਹੁੰਦੀ ਆ, ਤੁਸੀਂ ਦੋਨੇ ਮੁੱਖ ਮੰਤਰੀ ਹੋਣਗੇ। ਸਾਡੇ ਜਾਂ ਯਾਰ ਤੂੰ ਸੱਤੇ ਧਿਰ ਦੀ ਤਾਂ ਦੂਰ ਦੀ ਗੱਲ ਆ, ਘਰੇ ਵੀ ਜੇ ਖੰਡ ਮੁੱਕ ਜੇ ਜਿਹੜਾ ਆਪਣਾ ਬੰਦਾ ਕਬੀਲਦਾਰ ਹੁੰਦਾ, ਆਪਾਂ ਉਹਨੂੰ ਸਵਾਲ ਕਰਦੇ ਨਾ ਯਾਰ, ਸਵਾਲ ਹੋਣਗੇ। ਕੈਪਟਨ ਨੂੰ ਲੋਕ ਆਸਕ ਕਹਿੰਦੇ ਸੀ, ਸੁਖਬੀਰ ਬਾਦਲ ਨੂੰ ਮੰਦਬੁੱਧੀ ਕਹਿੰਦੇ ਸੀ, ਕਿੱਥੋਂ ਤੱਕ ਗੱਲਾਂ ਬਾਗੀਆਂ ਸੀ ਉਹਨਾਂ ਦੀਆਂ ਯਾਰ। ਇੰਨੀਆਂ ਗਾਲਾਂ, ਮਾਂ ਭੈਣ ਦੀਆਂ ਗਾਲਾਂ ਵਾਲੀਆਂ ਵੀ ਵਿੱਚ ਵੀਡੀਓ ਉਹਨਾਂ ਵਿਰੁੱਧ ਪੈ ਗਈਆਂ ਸੀ, ਪਰ ਉਹਨਾਂ ਨੇ ਕਿਸੇ ਤੇ ਸੋਸ਼ਲ ਮੀਡੀਆ ਵਾਲੇ ਤੇ ਐ ਪਰਚਾ ਦਰਜ ਹੀ ਨਹੀਂ ਕਰਿਆ ਸੀ ਯਾਰ। ਇੰਨਾ ਡਰ ਕੀ ਹੋ ਗਿਆ? ਪਰ ਇਹਨਾਂ ਪੰਗਾ ਹੋਰ ਆ ਨਾ, ਗਰਾਊਂਡ ਹੀ ਇਹਨਾਂ ਦਾ ਸੋਸ਼ਲ ਮੀਡੀਆ ਤੇ ਆ। ਜੇ ਸੋਸ਼ਲ ਮੀਡੀਆ ਤੋਂ ਖਤਮ ਆ ਤਾਂ ਸਾਰੇ ਕਿਤੇ ਖਤਮ ਆ, ਕਿਉਂਕਿ ਗਰਾਊਂਡ ਤੇ ਤਾਂ ਕੰਮ ਹੀ ਨਹੀਂ ਕਰ ਰਹੇ।
ਪਿੰਡਾਂ ਵਿੱਚ ਲੋਕਾਂ ਨੂੰ ਡਰਾਇਆ ਗਿਆ ਤੁਹਾਡੇ ਹਿਸਾਬ ਨਾਲ ਆਉਣ ਤੋਂ ਇੱਥੋਂ, ਤੁਹਾਨੂੰ ਲੱਗਦਾ ਪਿੰਡਾਂ ਪਿੰਡਾਂ ਵੀ ਡਰਾਇਆ ਗਿਆ?
ਬਾਹਲਾ ਡਰਾਇਆ ਗਿਆ। ਪੁਲਿਸ ਦੀਆਂ ਗੱਡੀਆਂ, ਆਪਾਂ ਯਾਰ ਪੁਲਿਸ ਨੂੰ ਬਾਅਦ ਚ ਕਹਾਂਗੇ, ਅਸਲ ਜਿਹੜਾ ਉਹਨਾਂ ਨੂੰ ਹੁਕਮ ਹੋਇਆ ਉਹ ਤਾਂ ਹੁਕਮ ਦੇ ਬੱਝੇ ਮੁਲਾਜ਼ਮ, ਉਹਨਾਂ ਨੇ ਤਨਖਾਹ ਲੈਣੀ ਆ। ਇਹਨਾਂ ਨੇ ਪਿੰਡਾਂ ਵਿੱਚ ਦੀ ਤਿੰਨ ਤਿੰਨ ਵਾਰੀ ਗੱਡੀਆਂ ਲੰਘਾਈਆਂ, ਐਡਾ ਦਹਿਸ਼ਤ ਦਾ ਮਾਹੌਲ ਯਾਰ, ਉਹਨਾਂ ਦੇ ਹੂਟਰ ਵੀ ਮਰਵਾਏ, ਲੋਕ ਡਰ ਗਏ ਵੀ ਯਾਰ ਹੋ ਕੀ ਗਿਆ ਯਾਰ, ਪੰਜਾਬ ਨੂੰ ਕੀ ਹੋ ਗਿਆ ਵੀ ਐਡਾ ਜੁਰਮ ਯਾਰ, ਭਾਨੇ ਨੇ ਕੀ ਐਡਾ ਕਰਤਾ, ਉਹਦੇ ਝੂਠੇ ਪਰਚੇ ਪਾਏ, ਉਹ ਚੈਨੀ ਚੋਰ ਕਿਵੇਂ ਹੋ ਸਕਦਾ ਯਾਰ, ਉਹਨੂੰ ਬਾਹਰ ਕੱਢੋ, ਕੰਮ ਮਸਲਾ ਨਿਬੜੇ। ਪਰ ਹੁਣ ਆਹ ਦੇਖ ਲਓ ਤੁਸੀਂ, ਇਹ ਐਂ ਨਹੀਂ ਕਹਿੰਦਾ ਵੀ ਮੋਰਚਾ ਨੌਜਵਾਨ ਤਾਂ ਆਪਦਾ ਦਰਦ ਚੀਸ ਲੈ ਕੇ ਆ ਰਹੇ ਆ, ਕਿਉਂਕਿ ਨਸ਼ੇ ਨੇ ਨੌਜਵਾਨੀ ਮਾਰਤੀ ਤੇ ਨੌਕਰੀਆਂ ਇਹਨਾਂ ਨੂੰ ਨਹੀਂ ਮਿਲ ਰਹੀਆਂ, ਬੁਰੀ ਹਾਲਤ ਆ। ਪਰ ਜਿਹੜੀਆਂ ਜਥੇਬੰਦੀਆਂ ਨੇ ਹੁਣ ਸਟੈਂਡ ਲਿਆਗਾ, ਸੰਯੁਕਤ ਮੋਰਚੇ ਦੀ ਹਮਾਇਤ ਮਿਲ ਗਈ। ਹੁਣ ਜਿਵੇਂ ਇਹ ਕਹਿਣਗੀਆਂ ਨੌਜਵਾਨ ਨਾਲ ਆ ਤੇ ਪੱਕਾ ਮੋਰਚਾ ਲੱਗ ਗਿਆ, ਲੰਗਰ ਵੀ ਆਉਣ ਲੱਗ ਗਿਆ ਪਿੰਡਾਂ ਚੋਂ, ਤੇ ਇੱਥੇ ਸਾਡੇ ਆਉਣ ਤੋਂ ਪਹਿਲਾਂ ਹੀ ਪਹਿਲਾਂ ਇੱਥੇ ਰੇਹੜੀਆਂ ਵੀ ਲੱਗ ਗਈਆਂ ਸੀ ਯਾਰ ਗੋਲ ਗੱਪੇ ਵਾਲੀਆਂ, ਹੁਣ ਵੀ ਲੱਗੀਆਂ ਪਈਆਂ ਗੀਆਂ, ਕਿਉਂਕਿ ਉਹਨਾਂ ਨੂੰ ਯਕੀਨ ਸੀ ਵੀ ਨੌਜਵਾਨੀ ਭਾਈ ਬਾਰਡਰ ਭੰਨ ਕੇ ਇਹਨਾਂ ਨੇ ਆਈ ਜਾਣਾ, ਜਦੋਂ ਦਿੱਲੀ ਨੂੰ ਜਾ ਸਕਦੇ ਇੱਥੇ ਕਿਵੇਂ ਨਹੀਂ ਆਉਣਗੇ। ਇਹ ਦੇਖ ਲਓ ਇਹਨਾਂ ਦਾ ਨੌਜਵਾਨਾਂ ਦਾ ਜੋਸ਼ ਹੈ, ਯੋਧੇ ਆ ਜਿਹੜੇ ਅੱਜ ਜ਼ਮੀਰ ਜਗਾ ਕੇ ਆਏ ਆ।
ਕਣਕ ਯਾਰ ਕਮਾਲ ਆ ਯਾਰ, ਕਿਵੇਂ ਪੁਲਿਸ ਨੇ ਘੇਰੇ, ਕਣਕਾਂ ਵਿੱਚ ਦੀ ਡਿੱਗ ਟਏ। ਇੱਥੇ ਨਾ ਇੱਕ ਮੈਨੂੰ ਮੁੰਡਾ ਮਿਲਿਆ, ਬੂਟ ਸਾਰਾ ਗਾਰੇ ਨਾਲ ਲਿਬੜੇ, ਪੈਂਟ ਪੁੰਟ ਲਿਬੜੀ। ਮੈਂ ਕਿਹਾ ਤੈਨੂੰ ਕੀ ਹੋਗਾ? ਕਹਿੰਦਾ ਯਾਰ ਪੁਲਿਸ ਨੇ ਗਰਦ ਕੱਢਤੀ ਕੁੱਟ ਕੁੱਟ। ਕਹਿੰਦਾ 5-6 ਡਾਂਗਾ ਮਾਰੀਆਂ। ਕਹਿੰਦਾ ਮੈਂ ਕਣਕ ਵਿੱਚ ਦੀ, ਮੈਂ ਆਖਿਆ ਗੁੱਸਾ ਸੀ ਅੰਦਰੋਂ, ਕਹਿੰਦਾ ਪੈ ਗਈਆਂ ਪੈ ਗਈਆਂ ਡਾਂਗਾ, ਪਰ ਉੱਥੇ ਧਰਨੇ 'ਚ ਜਾਣੀ ਆ ਸੰਗਰੂਰ। ਕਣਕਾਂ ਕੁਣਕਾਂ ਵਿੱਚ ਦੀ ਆ ਗਿਆ, ਇੱਥੇ ਪੈਂਟ ਲਵੇੜੀ ਫਿਰਦਾ ਸੀ। ਫਿਰ ਇੱਥੇ ਮੈਂ ਕਿਸੇ ਮੁੰਡੇ ਨੂੰ ਕਿਹਾ, ਇੱਥੇ ਪਿੰਡ ਦੇ ਸੀ, ਮੈਂ ਯਾਰ ਇਹਨੂੰ ਪੈਂਟ ਦੇ ਵਿਚਾਰੇ ਨੂੰ, ਦੇਖ ਲੈ ਯਾਰ ਵਿਚਾਰੇ ਦੇ ਅੰਦਰ ਕੋਈ ਦਰਦ ਸੀਗਾ, ਸੱਚ ਦਾ ਸਾਥ ਦੇਣ ਆਏਗਾ। ਹੁਣ ਉਹ ਬਾਈ ਕਹਿੰਦਾ ਮੈਂ ਇਹਦੀ ਪੈਂਟ ਬਦਲਾ ਕੇ ਲਿਆਉਣਾ। ਤਾਂ ਇੱਥੋਂ ਤੱਕ ਗੱਲਾਂ ਕੀਤੀਆਂ ਯਾਰ, ਐਡਾ ਕੀ ਖਤਰਾ ਹੋ ਗਿਆ ਯਾਰ। ਹੁਣ ਇਹ ਚੀਕਾਂ ਮਾਰੀ ਜਾਂਦੇ ਆ, ਇਹ ਮਾਹੌਲ ਖਰਾਬ ਕਰਦੇ ਜੀ, ਐਂ ਕਰਦੇ ਆ। ਹੁਣ ਤੁਸੀਂ ਐਂ ਦੇਖੋ, ਜਿਹੜੇ ਸਰਕਾਰੀ ਦੱਲੇ ਆ ਉਹ ਉੱਠ ਖੜਨਗੇ, ਇਹ ਧਰਨੇ ਲਾਉਂਦੇ ਆ ਜੀ, ਇਹ ਵਿਹਲੇ ਆ, ਇਹ ਆਏ ਆ। ਜਾਂ ਉਹ ਜਦੋਂ ਬਾਈ ਜੀ ਤੁਸੀਂ ਸਾਡੀ ਸੁਣਦੇ ਨਹੀਂ, ਨਾ ਤਾਂ MLA Chandigarh ਬੈਠਿਆ, ਨਾ ਸਾਨੂੰ ਕੋਈ ਕੋਠੀ ਘੇਰਨ ਦਿੰਦੇ ਹੋ, ਨਾ ਕਿਤੇ ਸਾਨੂੰ ਹੋਰ ਕਿਤੇ ਜਾਣ ਦਿੰਦੇ ਹੋ, ਅਸੀਂ ਕੀ ਕਰੀਏ? ਰੋਡ ਘੇਰੇ ਤੋਂ ਚੀਕ ਮਾਰਦੇ, ਸਾਨੂੰ ਘੇਰਨੀ ਪੈਂਦੀ ਆ, ਤੁਸੀਂ ਮਜਬੂਰ ਕਰਦੇ ਹੋ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸਾਡੇ ਰਾਜ ਧਰਨੇ ਨਹੀਂ ਲੱਗਦਾ ਆ, ਹੁਣ ਥਾਂ ਥਾਂ ਤੇ ਧਰਨੇ ਆ।
ਤੁਸੀਂ ਕਹਿੰਦੇ ਕੋਠੀ ਨਹੀਂ ਘੇਰਨ ਦਿੰਦੇ, ਫਿਰ ਉਹ ਕਿਹੜੀ ਕੋਠੀ ਆ ਜਿਹਦੀਆਂ ਗੱਲਾਂ ਭਗਵੰਤ ਸਿੰਘ ਮਾਨ ਕਰਦੇ ਨੇ ਕਿ ਮੇਰੇ ਦਰਵਾਜ਼ੇ ਹਮੇਸ਼ਾ ਆਮ ਲੋਕਾਂ ਦੇ ਲਈ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ ਮੇਰੇ ਨਾਲ ਗੱਲ ਕਰੋ, ਉਹ ਕਿਹੜੀ ਕੋਠੀ ਆ?
ਉਹ ਕੋਠੀ ਆਪਦੇ MLA ਨੂੰ ਖੁੱਲੀ ਹੋਊ ਜਾਂ ਆਪਦੇ ਰਿਸ਼ਤੇਦਾਰਾਂ ਨੂੰ, ਪਰ ਸਾਡੇ ਲਈ ਤਾਂ ਸਾਰੀਆਂ ਕੋਠੀਆਂ ਬੰਦ ਆ। ਇੱਥੇ ਜੇ ਚੰਡੀਗੜ੍ਹ ਵਾਲੀ ਬਾਗੀ ਉਹ ਵੀ ਬੰਦ ਹੀ ਮਿਲੂਗੀ, ਇਹਦੇ ਤਾਂ ਕੋਈ ਰਹਿੰਦੇ ਨਹੀਂ, ਸੰਗਰੂਰ ਵਾਲੀ ਇਹ ਵੀ ਬੰਦ ਹੀ ਆ। ਪਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਇੰਨਾ ਮਾੜਾ ਬੰਦਾ ਨਿਕਲ ਗਿਆ ਇਹ। ਲੋਕ ਆਮ ਲੋਕਾਂ ਰੱਬ ਆਖਦਾ, ਇੱਥੇ ਮੁੰਡਿਆਂ ਤੋਂ ਪੁੱਛ ਲੈ, ਇਹਨੂੰ ਬੁੱਚੜ ਕਹਿਣ ਲੱਗ ਗਏ। ਆਉਣ ਵਾਲੇ ਟਾਈਮ 'ਚ ਜਿਹੜਾ ਜਵਾਨੀ ਦਾ ਘਾਣ ਕਰਦਾਗਾ, ਜੇਲ੍ਹਾਂ ਸੱਟ ਰਿਹਾ, ਕੰਮ ਕੋਈ ਕਰ ਨਹੀਂ ਰਿਹਾ, NSA ਲਾ ਕੇ ਡਿਬਰੂਗੜ੍ਹ ਮੁੰਡੇ ਸੱਟ ਤੇ, ਆਉਣ ਵਾਲੇ ਟਾਈਮ 'ਚ ਇਹ ਨਤੀਜੇ ਭੁਗਤਣ ਲਈ ਤਿਆਰ ਰਹੇ। ਇਹ ਬਹੁਤ ਮਾੜੀ ਗੱਲ ਹੈ ਇਹਦੀ, ਨਤੀਜੇ ਭੁਗਤੂ ਇਹ ਚੋਣਾਂ 'ਚ, ਚੋਣਾਂ 'ਚ ਇਹਨੇ ਹਰ ਜਾਣਾਗਾ। ਕਾਰਨ ਇਹ ਹੈ ਕਿਉਂਕਿ ਲੋਕ ਹੋ ਗਏ ਜਾਗਰੂਕ, ਸਾਲ ਅੰਦੋਲਨ ਲੜ ਕੇ ਆਏ, ਕੱਲੇ ਕੱਲੇ ਬੰਦੇ ਨੂੰ, ਬਜ਼ੁਰਗਾਂ ਕੋਲ ਹੀ ਮੋਬਾਈਲ ਆ, ਸਭ ਪਤਾ ਲੱਗ ਗਿਆ ਕੌਣ ਸੱਚਾ ਕੌਣ ਝੂਠਾ। ਇਹਨੂੰ ਮੈਂਬਰ ਵੀ ਨਹੀਂ ਕਿਸੇ ਨੇ, ਮੁੱਖ ਮੰਤਰੀ ਸਾਹਿਬ ਨੂੰ ਮੈਂਬਰ ਵੀ ਨਹੀਂ ਜਿਤਾਉਣਾ, ਜਿਹੜੇ ਹਿਸਾਬ ਨਾਲ ਇਹ ਮਾਹੌਲ ਬਣਿਆ ਹੋਇਆ। ਬਾਕੀ ਮੈਂ ਨਹੀਂ ਕਹਿੰਦਾ ਵੀ ਤੁਸੀਂ, ਲੋਕ ਕਹਿਣਗੇ ਵੀ ਯਾਰ ਤੂੰ ਕੌਣ ਆ, ਮੈਂ ਨਹੀਂ ਕਹਿੰਦਾ। ਤੁਸੀਂ ਆਹ ਇਕੱਠ ਤੇ ਮਾਰ ਲਓ ਕੈਮਰਾ, ਲੋਕਾਂ ਤੋਂ ਪੁੱਛ ਲਓ, ਇੱਥੇ ਜਿੰਨਾ ਉਹ ਪਿੱਛੇ 5000 ਬੰਦੇ ਦਾ ਇਹ ਕਾਫਲਾ ਪਿੱਛੇ ਤੁਰਿਆ ਆਉਂਦਾਗਾ, ਜਿਹੜਾ ਇਹਨਾਂ ਨੇ ਘੇਰਿਆ ਘੂਰਿਆ ਸੀ, ਉਹ ਸਾਰੀਆਂ ਰੋਕਾਂ ਤੋੜੀ ਆਉਂਦੇ ਆ ਕਾਕੇ ਕੋਰਡੇ ਵਰਗੇ। ਤੇ ਮੈਂ ਤਾਂ ਇਹ ਕਹਿਣਾਗਾ ਵੀ ਤੁਸੀਂ ਸਾਰਿਆਂ ਤੋਂ ਪੁੱਛ ਲਓ, ਵੀ ਮੈਂ ਨਹੀਂ ਦਾਅਵਾ ਕਰਦਾ ਵੀ ਜਿੰਨੀ ਜਿੰਨੀ ਦੂਜੇ ਮੁੱਖ ਮੰਤਰੀਆਂ ਨਾਲ ਭੈੜੀ ਹੋਈ ਸੀ ਕੈਪਟਨ ਦੇ ਬਾਦਲ ਨਾਲ, ਉਹਨਾਂ ਨਾਲੋਂ ਤਾਂ 5-700 ਗੁਣਾ ਮਾੜਾ ਸਾਬਤ ਹੋਣਾ, ਤੇ ਉਹਦੇ ਨਾਲੋਂ ਵੱਧ ਭੈੜੀ ਹੋਊਗੀ, ਤੇ ਕੁਰਸੀ ਲੋਕ ਉਹੀ ਖਿੱਚ ਕੇ ਲੈ ਕੇ ਜਾਣਗੇ, ਇਹ ਗੱਲ ਹੋਣੀ ਹੈ। ਹਾਂਜੀ।